ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਧੰਨ ਧੰਨ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਨੂੰ ਇੱਕ ਬੇਨਤੀ ਹੈ ਕਿ ਜੋ 9-10ਫਰਵਰੀ ਦਾ ਜੋ ਇਤਿਹਾਸ ਹੈ ਧੰਨ ਧੰਨ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦਾ, ਜੋ ਕਿ ਉਹਨਾਂ ਨੇ 45 ਸਾਧੂਆਂ ਦੇ ਨਾਲ 81 ਦਿਨ ਜੇਲ੍ਹ ਦੀ ਯਾਤਰਾ ਕੀਤੀ ਸੀਗੀ ਭਗਵਾਨ ਵਾਲਮੀਕ ਤੀਰਥ ਨੂੰ ਆਜ਼ਾਦ ਕਰਵਾਉਣ ਲਈ। ਤੇ ਉਸ ਦਿਨ ਨੂੰ ਮੁੱਖ ਰੱਖਦਿਆਂ ਸਾਡੇ ਭਗਵਾਨ ਵਾਲਮੀਕ ਸਭਾ ਕੈਨੇਡਾ ਵੱਲੋਂ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਹੈ ਸਤਿਗੁਰੂ ਦੇ ਓਟ ਆਸਰਾ ਲੈ ਕੇ। ਤੇ ਆਪ ਸਭ ਨੂੰ ਬੇਨਤੀ ਹੈ ਕਿ 9 ਤਰੀਕ ਜੋ ਐਤਵਾਰ ਦਾ ਦਿਨ ਹੈ, ਉਸ ਦਿਨ ਮੰਦਿਰ ਵਿੱਚ ਆ ਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਆਪਣੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇ ਉਸ ਦਿਨ ਦੇ ਜੋ ਇਤਿਹਾਸ ਹੈਗਾ 9-10ਫਰਵਰੀ ਦਾ, ਇਹ ਜਿਹੜਾ ਜੋ ਇੰਡੀਆ ਦੇ ਵਿੱਚ ਆਪਣੇ ਵਾਲਮੀਕ ਤੀਰਥ, ਭਗਵਾਨ ਵਾਲਮੀਕ ਤੀਰਥ ਤੇ ਜੋ ਮੇਲਾ ਵੀ ਲੱਗਦਾ ਹੈ, ਤੇ ਤੁਸੀਂ ਆਪਣੇ ਕੈਨੇਡਾ ਦੇ ਵਿੱਚ ਮੰਦਿਰ ਵਿੱਚ ਆ ਕੇ ਖੁਸ਼ੀਆਂ ਪ੍ਰਾਪਤ ਕਰੋ। ਅਸੀਂ 9 ਤਰੀਕ ਐਤਵਾਰ ਵਾਲੇ ਦਿਨ ਉਸ ਦਿਨ ਨੂੰ ਮਨਾ ਰਹੇ ਹਾਂ। ਆਪ ਸਭ ਨੂੰ ਬੇਨਤੀ ਹੈ ਕਿ ਮੰਦਿਰ ਪਹੁੰਚਣ ਦੀ ਕਿਰਪਾਲਤਾ ਕਰਨੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।